ਹਾਂ, ਚੱਲ ਮਾੜਾ ਦੱਬ ਕੇ ਚੱਲ, ਦੱਬ ਕੇ ਚੱਲ ਤੇ ਪਿੰਡ ਨੇੜੇ ਆ।
ਚੱਲ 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 ਚੱਲ। ਐ ਮਣਾ, ਇੱਕ ਰੱਬ ਨੀ ਕੁਛ ਕਰ ਦਿੰਦਾ, ਇੱਕ ਗੋਡੇ ਗਿੱਟੇ ਨਹੀਂ ਚੱਲਦੇ।
ਓਹੋ, ਥੱਕ ਗਈ ਭੈਣੇ। ਸਤਿ ਸ਼੍ਰੀ ਅਕਾਲ ਮਾਸੀ।
ਬਾਹਲੀ ਦੂਰ ਆ ਘਰ ਮਾਸੀ ਦਾ।
ਨੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ
ਹੋ ਠੀਕ ਹੋ?
ਸਤਿ ਸ੍ਰੀ ਅਕਾਲ।
ਮਾਸੀ ਜੀ।
ਨੂੰ ਪੁੱਤਿਆਂ ਦੇ ਮੇਰੇ ਤਾਂ ਹੱਥ ਵੀ ਦਾਣੇ ਵਾਲੇ, ਕਿਤੇ ਤੁਹਾਡੇ ਬਾਲ ਵੀ ਨਾ ਲਵੇੜ ਦਿਆਂ ਪੜ੍ਹੀਆਂ ਲਿਖੀਆਂ ਦੇ। ਆ ਜਾਓ, ਬਹਿ ਜਾਓ। ਨੀ ਇੰਨੀ ਠੰਡ 'ਚ ਪੁੱਤ ਅੱਜ ਕਿਵੇਂ ਦਿੱਤੇ ਦਰਸ਼ਨ?
ਅਸੀਂ ਤਾਂ ਕੰਮ ਆਈਆਂ ਸੀਗੀਆਂ।
ਤੁਸੀਂ ਬੈਠੋ, ਮੈਂ ਚਾਹ ਬਣਾ ਲਿਆ।
ਚਾਹ ਤਾਂ ਬਸ, ਚਾਹ ਨਹੀਂ ਪੀਣੀ ਹੈਗੀ, ਅਸੀਂ ਤਾਂ ਘਰੇ ਵੀ ਨੀ ਦੱਸ ਕੇ ਆਈਆਂ।
ਨੀ ਚਾਹ ਨੀ ਪੀਣੀ, ਜਾਣਾ ਅਸੀਂ ਤਾਂ ਲੇਟ ਹੋ ਜਾਂਗੀਆਂ।
ਨਹੀਂ ਇਹੋ ਜਿਹਾ ਕਿਹੜਾ ਕੰਮ ਆ ਜਿਹੜਾ ਤੁਸੀਂ ਘਰੇ ਨਹੀਂ ਦੱਸ ਕੇ ਆਈਆਂ?
ਅਸੀਂ ਤਾਂ ਤੁਹਾਡੇ ਪਿੰਡ ਵਾਲਾ ਸੈਂਟਾ ਕਲੌਸ ਦੇਖਣਾਗਾ।
ਹਾਏ,
ਨੀ ਲਾਲ ਜਿਹੇ ਕੱਪੜਿਆਂ ਵਾਲਾ।
ਸੈਂਟਾ ਕਲੌ ਇਹ ਕੀ ਹੁੰਦਾ ਹੈ?
ਜਿਹਦੇ ਲੂਆਂ ਵਾਲੀ ਚ ਟੋਪੀ ਲੈਤੀ ਹੁੰਦੀ ਆ, ਜਿਹੜਾ ਟੌਫੀਆਂ ਜਿਹਾ ਵੰਡਦਾ ਹੈ, ਚਾਕਲੇਟਾਂ ਉਹ ਗਿਫਟ ਦਿੰਦਾ ਹੈ।
ਬੂ ਨਹੀਂ ਮੈਂ ਮੱਚ ਜਾ। ਨਹੀਂ ਹੁਣ ਤਾਂ ਸਾਡੇ ਪਿੰਡ 'ਚ ਜੰਟਾ ਤਾਇਆ ਕਹਿੰਦੇ ਆ।
ਅੱਛਾ, ਅਸੀਂ ਤਾਂ ਉਹਨੂੰ ਦੇਖਣ ਆਈਆਂ ਗੀਆਂ।
ਛੱਡੋ ਭਲਾ, ਨਹੀਂ ਉਹ ਨਹੀਂ ਵੇਖੀਦਾ ਹੁੰਦਾ ਕੁੜੀਆਂ ਕਤਰੀਆਂ ਤੁਸੀਂ।
ਨਾ ਕਿਉਂ, ਉਹਨੂੰ ਕੀ ਹੁੰਦਾਗਾ? ਅਸੀਂ ਤਾਂ ਸ਼ਹਿਰ ਵਾਲਾ ਤਾਂ ਦੇਖਿਆ ਆਈਆਂ, ਤੁਹਾਡੇ ਪਿੰਡ ਵਾਲਾ ਰਹਿ ਗਿਆ, ਹੁਣ ਉਹ ਦੇਖਣਾਗਾ।
ਨਹੀਂ ਮੈਂ ਤੁਹਾਡੇ ਮੂਹਰੇ ਬੰਨੇ ਹੱਥ, ਤੁਹਾਡੇ ਲਾਉਣੀ ਹੈ ਪੈਰੀ ਹੱਥ। ਨਹੀਂ ਟਿਕ ਜੋ, ਟਿਕ ਜੋ, ਇਹ ਨਹੀਂ ਤੁਸੀਂ ਵੇਖਣਾ।
ਕਿਉਂ?
ਸ਼ਹਿਰਾਂ ਵਾਲਾ ਕੁਛ ਹੋਰ ਹੁੰਦਾ, ਪਿੰਡ ਵਾਲਾ ਕੁਛ ਹੋਰ ਹੁੰਦਾ, ਤੁਹਾਨੂੰ ਮੈਂ ਦੱਸਾਂ।
ਤੇ ਉਹ ਤਾਂ ਦੇਖਣਾ ਹੀ ਹੈ ਪਿੰਡ ਵਾਲਾ ਕੀ ਹੈ।
ਨੀ ਪਿੰਡਾਂ ਵਾਲੇ ਚ ਕੀ, ਪਿੰਡਾਂ ਵਾਲੇ ਚ ਕੀ ਫਰਕ ਹੁੰਦਾ?
ਨਹੀਂ ਇਹਦਾ ਤਾਂ ਪਤਾ ਹੀ ਨਹੀਂ ਭੈਣੇ ਕੀ ਕੱਢ ਮਾਰੇ ਇਹ।
ਕੀ
ਝੋਟੇ ਤੇ ਚੜਿਆ ਫਿਰਦਾ, 10 ਗੇੜੇ ਦੇ ਗਿਆ, ਜਦੋਂ ਪਿੰਡ ਵਿੱਚ ਟੱਪਦਾ ਦਬੜ ਦਬੜ ਹੁੰਦੀ ਐ, ਫੱਟ ਬਾਰ ਬੰਦ ਕਰ ਲੈਣਗੇ ਅਸੀਂ ਤਾਂ। ਮੈਂ ਤੁਹਾਨੂੰ ਕਹਿੰਨੀ ਵੀ ਨਹੀਂ ਵੇਖਣਾ ਤਾਂ ਨਹੀਂ ਵੇਖਣਾ।
ਕੇਰਾਂ ਦਿਖਾ ਦੋ।
ਆ ਲੈ, ਮੁੰਡਾ ਵੀ ਕਹੀ ਜਾਂਦਾ ਇੱਕ ਵਾਰੀ ਦਿਖਾ ਦੇ ਮਾਸੀ, ਦੇਖ ਲੈ ਤੂੰ ਆਏ ਨਾ ਕਿਹਾ ਕਰ।
ਨੀ ਟਿਕ ਜੋ, ਨੀ ਟਿਕ ਜੋ, ਮਾਸੀ ਦੀਆਂ ਲੱਗਦੀਆਂ ਤੁਸੀਂ, ਟਿਕ ਜੋ, ਟਿਕ ਜੋ। ਕਿਉਂ ਮੇਰੇ ਝੱਟ ਖੇ ਪਾਉਂਦੀਆਂ ਗਾ? ਮੰਨ ਲਓ ਮੈਂ ਤੁਹਾਨੂੰ ਚਾਹ ਪਾਣੀ ਪਿਆਉਣੀ ਐ ਤੇ ਘਰੇ ਜਾ ਵੜੋ ਬਸ। ਤੁਹਾਡੇ ਮੂਹਰੇ ਬੰਨੇ ਹੱਥ। ਕੀ ਲੈਣਾ ਤੁਸੀਂ? ਇਹ ਕੀ ਆਦੇ ਲਾਲ ਜਿਹੇ ਕੱਪੜੇ ਨੂੰ ਕੀ ਆਦੇ?
ਸੈਂਟਾ ਕਲੌਸ।
ਟਿਕ ਜੋ, ਨਾ ਵੇਖੋ। ਨਹੀਂ ਬਦਨਾਮੀ ਕਰੀ ਜਾਂਦਾ ਸਾਰੇ ਪਿੰਡ 'ਚ। ਨਹੀਂ ਭੈਣੇ, ਉਹ ਜਿਹੜਾ ਸ਼ਹਿਰਾਂ ਵਾਲਾ ਕੀ ਦਿੰਦਾ ਤੁਹਾਨੂੰ ਉਹ?
ਉਹ ਤਾਂ ਸਾਨੂੰ ਦਿੰਦਾ ਗਿਫਟ, ਆਹਾ ਸਾਨੂੰ ਤਾਂ ਟੌਫੀਆਂ ਦਿੰਦਾਗਾ, ਤੇ ਇੱਥੋਂ ਵਾਲਾ ਦੇਖਣਾ ਕਿ ਕੀ ਦੇਊਗਾ ਸਾਨੂੰ ਗਿਫਟ।
ਨੀ ਸਾਡੇ ਤਾਂ ਉਹ ਗੋਲੀਆਂ ਟੌਫੀਆਂ।
ਨਹੀਂ ਕੀ ਦੇਊ, ਛੁਣਛਣਾ ਦੇਊਗਾ ਤੁਹਾਨੂੰ, ਐ ਨਹੀਂ ਪਤਾ ਮਰ ਜਾਣਾ ਕੀ ਕੱਢ ਮਾਰੇ।
ਲੋਕੀ ਕੱਟ ਮਾਰ,
ਆਹੋ,
ਸਾਨੂੰ ਕੇਰਾਂ ਦਿਖਾ ਦੇ ਬਸ।
ਹਰਦਗਾ ਨਹੀਂ ਫਿਰ ਤੁਸੀਂ।
ਨੀ ਹਾੜੇ ਹਾੜੇ ਲੈ ਚੱਲ,
ਅਸੀਂ ਤਾਂ ਦੇਖ ਕੇ ਜਾਣਾ ਗੱਲ, ਅਸੀਂ ਤਾਂ ਕਿਰਾਇਆ ਭਾੜਾ ਭਰ ਕੇ ਆਈਆਂ। ਆਹ ਮੁੰਡਾ ਕਿਹੜੇ ਵੇ ਦੀ ਜਿੱਦ ਕਰੀ ਜਾਂਦਾ।
ਨਹੀਂ ਐਂ ਕਰੋ, ਚੁੱਪ ਕਰਕੇ ਕੌਲੇ ਨਾਲ ਲੱਗ ਕੇ ਖੜ ਜਾਓ।
ਅੱਛਾ,
ਤੇ ਭੈਣੇ ਜਦੋਂ ਆ ਗਿਆ ਮੈਂ ਤਾਂ ਫੱਟ ਬਾਹਰ ਬੰਦ ਕਰ ਲੂੰਗੀ, ਤੁਸੀਂ ਜਾਓ, ਤੁਹਾਡਾ ਸੈਂਟਾ ਕਲੌਜ਼ ਜਾਣੇ। ਆ ਜਾਓ।
ਆ ਜਾ ਨੀ ਚੱਲੀਏ,
ਹੁਣ ਤੈਨੂੰ ਪੂਰਾ ਪਤਾ ਕਿੱਧਰ ਦੀ ਆਊਗਾ।
ਤੂੰ ਅੱਗੇ ਅੱਗੇ ਲੱਗ ਸਾਡੇ।
ਨਹੀਂ ਹੁਣ ਆ ਜਾਂਦਾ, 10 ਗੇੜੇ ਦੇ ਗਿਆ ਨੂੰ ਪੁੱਤਿਆਂ ਦਾ ਇੱਥੋਂ ਦੀ।
ਆਜੋ ਜੀ ਸ਼ੇਖ ਸਾਹਿਬ, ਆਜੋ। ਆ ਬੰਦਾ ਜਾਣਦਾ। ਬੰਬੂ ਬੰਬੂ, ਉਹ ਬਾਬਾ ਯਾਰ ਮੈਂ ਤਾਂ। ਹੋਰ ਫਿਰ?
ਹੋਰ ਠੀਕ ਹੈ, ਹੋਰ ਕਿਵੇਂ?
ਵਧੀਆ ਵਧੀਆ ਵਧੀਆ।
ਆ ਜਾਓ, ਆ ਜਾਓ, ਅੰਦਰ ਆਓ, ਅੰਦਰ।
ਆਜੋ ਸ਼ੇਖ ਸਾਹਿਬ, ਟੱਪਿਓ।
ਅੰਦਰ ਆਓ।
ਆ ਜਾ ਭਰਾਵਾ, ਗੇਟ ਲਾਉਣ ਤੇ ਪੌਣਾ ਘੰਟਾ ਲੱਗ।
ਹਾਂ, ਦੱਸ। ਹਾਂ, ਇਹਨਾਂ ਨੂੰ ਕਿੱਧਰ ਲਈ ਫਿਰਦਾ?
ਉਹ ਦੁਬਈ ਚੋਂ ਆਏ ਆ ਸ਼ੇਖ, ਤੈਨੂੰ ਪਤਾ ਨਹੀਂ ਯਾਰ।
माशाअल्लाह माशाअल्लाह, सुभान अल्लाह।
ਹੋਰ ਬਾਈ, ਹੋਰ ਬਾਈ?
ਓਏ ਹੋ ਗਿਆ ਮਲਾਪਾ, ਗੱਲ ਸੁਣ ਲਾ ਭਰਾਵਾ।
ਹਾਂ, ਦੱਸ ਦੱਸ।
ਉਹ ਯਾਰ ਇਹ ਜਿੱਦ ਕਰੀ ਜਾਂਦੇ ਆ, ਇਹਨਾਂ ਨੇ ਜੰਟਾ ਤਾਇਆ ਦੇਖਣਾ ਆਪਣੇ ਪਿੰਡ ਵਾਲਾ।
ਜੰਟਾ ਤਾਇਆ ਦੇਖਣਾ ਇਹਨਾਂ ਨੇ?
ਹਾਂ।
ਇਹ ਉਹਨੂੰ ਦੇਖਣ ਆਏ ਇੱਥੇ?
ਤੇ ਹੋਰ ਕਿਵੇਂ ਆਏ ਆ?
ਉਹ ਤੇਰਾ ਦਿਮਾਗ ਹੱਲ ਗਿਆ, ਇਹਨਾਂ ਨੂੰ ਕਿਧਰੇ ਹੋਰ ਲੈ ਜਾਂਦਾ ਯਾਰ, ਦਿਖਾਉਣ ਵਾਲੀ ਚੀਜ਼ ਆ ਉਹ ਕੋਈ?
ਬਾਈ ਜਿੱਦ ਪਏ ਪਏ ਨੇ, ਮੈਂ ਤਾਂ ਪੈਸੇ ਲੈਣੇ ਆ, ਮੈਂ ਤਾਂ ਗਾਈਡ ਆ ਇਹਨਾਂ ਦਾ।
ਉਹ ਗਾਈਡ ਤਾਂ ਤੂੰ ਹੈਗਾ। ਉਹ ਯਾਰ, ਉਹਦਾ ਕੀ ਦੇਖਣਾ ਯਾਰ, ਪਿਛਲੇ ਸਾਲ ਸਾਲਾ ਘੋੜੀ ਤੇ ਆਇਆ ਸੀ, ਐਤਕੀ ਝੋਟਾ ਲਈ ਫਿਰਦਾ, ਅੱਧੇ ਪਿੰਡ ਦੇ ਉਹਨੇ ਜਵਾਕ ਦਾ ਤੁਹਾਡੇ ਤੇ।
ਛੋਟਾ?
ਹਾਂ।
ਅੱਛਾ ਯਾਰ।
ਤੇ ਹੋਰ।
ਮੈਨੂੰ ਐਂ ਦੱਸ, ਉਹ ਮਿਲੂ ਕਿੱਧਰੋਂ?
ਓਏ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਤੂੰ ਹਜੇ ਵੀ ਟਾਲ ਕਰਦੇ, ਰਹਿਣ ਦੇ ਬਾਈ ਉਹਨੂੰ ਮਿਲਾਉਣ ਚ। ਉਹਨੂੰ ਯਾਰ ਕੋਈ ਦੇਖਣ ਵਾਲੀ ਚੀਜ਼ ਆ ਉਹ?
ਬਾਈ ਮੈਨੂੰ ਤਾਂ ਪਤਾ ਯਾਰ, ਪਿੰਡਾਂ ਵਾਲੇ ਇਹੋ ਜਿਹੇ ਹੁੰਦੇ ਆ, ਇਹ ਨਹੀਂ ਮੰਨਦੇ।
ਓਏ, ਇਹਨੂੰ ਤੂੰ ਕਿਤੇ ਹੋਰ ਲੈ ਜਾ ਇਹਨਾਂ ਨੂੰ।
ਓਏ ਹੋਰ ਕਿੱਥੇ ਲੈ ਜਾ ਯਾਰ, ਜਦੋਂ ਦੇਖਣਾ ਯਾਰ ਜੰਟਾ ਤਾਇਆ, ਜੰਟਾ ਤਾਇਆ, ਮੈਂ ਤੇਰੇ ਕੋਲੇ ਆਸ ਲੈ ਕੇ ਆਇਆ ਯਾਰ ਬਾਈ।
ਓਏ, ਹੁਣ ਮੈਂ ਤੈਨੂੰ ਅੰਦਰਲੀ ਕੀ ਗੱਲ ਦੱਸਾਂ ਸਾਲਿਆ, ਉਹ ਤਾਂ ਪਿਛਲੇ ਗੇੜੇ ਦੋ ਤੀਵੀਆਂ ਲੈ ਗਿਆ ਸੀ ਚੱਕ ਕੇ।
ਅੱਛਾ।
ਤੇ ਹੋਰ, ਉਹ ਸਿਆਣਾ ਨਿਆਣਾ ਉਹਨੂੰ ਦੇਖ ਕੇ ਭੈਣ ਚੋ ਗੇਟ ਜੜ ਲੈਂਦਾ ਗਾ, ਤੂੰ ਇਹਨਾਂ ਨੂੰ ਉੱਥੇ ਕੋਦੇ ਕੋਲੇ ਲਿਜਾਣ ਨੂੰ ਫਿਰਦਾ।
ਭਾਂ ਉਹ ਭਰਾਵਾ ਫਿਰ ਮੈਨੂੰ ਨਹੀਂ ਪਤਾਗਾ, ਇਹਨਾਂ ਨੂੰ ਚੱਕ ਲੂ ਆਪੀ ਲੈ ਜੂ ਯਾਰ ਇਹਨਾਂ ਨੂੰ ਚੱਕ ਕੇ। ਯਾਰ ਤੂੰ ਮੈਨੂੰ ਤਾਂ ਦਿਖਾ ਯਾਰ, ਮੈਂ ਤਾਂ ਪੈਸੇ ਹੀ ਲੈਣੇ ਆ ਬਾਈ ਬੰਬੂ ਯਾਰ।
ਉਹ ਤੇਰੇ ਇਹਨਾਂ ਤੇ ਹੱਥ ਫੇਰ ਜੂਗਾ, ਰਹਿਣ ਦੇ, ਬਾਹਲੀ ਭੈੜੀ ਚੀਜ਼ ਆ ਉਹ।
ਨਹੀਂ ਫੇਰ ਦਾ ਹੱਥ ਦਿਖਾ ਦੇ ਯਾਰ।
ਹੈਂ? ਮੈਨੂੰ ਤਾਂ ਕੀ, ਇਹਨਾਂ ਨੂੰ ਪੁੱਛ ਲੈ ਪਹਿਲਾਂ।
ਸ਼ੇਖ ਸਾਹਿਬ, ਸ਼ੇਖ ਸਾਹਿਬ ਰਹਿਣ ਦਿਓ ਜੀ ਤੁਸੀਂ।
नहीं भाईजान, हमें देखना है तो देखना है गांव वाला।
ਤੁਹਾਨੂੰ ਸ਼ਹਿਰ ਵਾਲਾ ਇੱਕ ਵਾਰੀ ਹੋਰ ਦਿਖਾ ਦੂੰਗਾ ਮੈਂ।
नहीं, हमको गांव वाला ही देखना है।
ਗਾਉਂ
ऐसा ऐसा ना करो भाईजान, हमें देखना है, एक बार देखना है जरूर।
ਚੱਲ ਠੀਕ ਹੈ।
हमारी इच्छा पूरी कर दो भाईजान।
ਇਹ ਤਾਂ ਪਿੰਡਾਂ ਵਾਲਾ ਦੇਖਣ ਨੂੰ ਫਿਰਦਾ ਭਰਾਵਾ।
ਦਿਖਾ ਦਿੰਦੇ ਆ ਫਿਰ, ਮੈਨੂੰ ਤਾਂ ਕੀ ਆ।
ਚੱਲ ਹੈ ਕਿੱਧਰ ਆਓ ਐਂ ਦੱਸ।
ਓਏ ਆ 15-20 ਮਿੰਟ ਪਹਿਲਾਂ ਮੇਰੇ ਕੋਲੇ ਫੋਨ ਆਇਆ ਸੀ, ਉੱਥੇ ਥਾਈ 'ਚ ਝੋਟੇ ਦੀਆਂ ਲੱਤਾਂ ਅੜ ਗਈਆਂ ਤੇ ਕੰਧ ਸਿੱਟੀ ਬੈਠੀ ਸੀ ਉੱਥੇ।
ਕੰਧ ਸਿੱਟੀ ਬੈਠਾ ਸੀ?
ਤੇ ਹੋਰ, ਉਹਦੀਆਂ ਝੋਟੇ ਦੀਆਂ ਲੱਤਾਂ ਅੜ ਗਈਆਂ ਪਿਛਲੀਆਂ, ਕੰਧ ਤੋਂ ਹੀ ਛਾਲ ਮਰਵਾਉਂਦਾ ਸੀ ਉਹਦੀ। ਹੁਣ ਉਹ ਤਾਂ ਉੱਥੇ ਬਰੋਟੇ ਕੋਲੇ ਹੋਊਗਾ, ਉੱਥੇ ਦਿਖਾ ਲਿਆਉਂਦੇ ਆ ਫਿਰ।
ਭੈਣ ਚੱਲ ਫਿਰ ਚੱਲ ਗਏ।
ਚੱਲ ਆ ਜਾਓ, ਮੈਨੂੰ ਤਾਂ ਕੀ ਆ।
ਭੈਣ ਦਾ ਬੀਜ ਤਾਂ ਕਜੀਏ ਦਿੱਤਾ ਯਾਰ ਜਾਨ ਨੂੰ ਯਾਰ।
ਨਾ ਬਜਾਇਆ ਕਰ ਫਿਰ।
ਚੱਲ ਭੱਜ ਚੱਲਾਂਗੇ। ਆਜੋ ਖੇਖ ਸਾਹਿਬ ਆਜੋ।
ਉਹ ਜੰਟ ਤਾਏ, ਐ ਕਿ ਕੋਈ ਆਪਣੇ ਤੋਂ ਗਿਫਟ ਗੁਫਟ ਲੈਣ ਆਇਆ? ਇੰਨੀ ਡਰ ਗਏ ਮੈਨੂੰ ਲੱਗਦਾ ਲੋਕ।
ਉਹ ਪਿੰਡਾਂ 'ਚ ਹੁਣ ਕਿਹੜਾ ਨਿਕਲਦਾ ਬਾਹਰ ਯਾਰ, ਜਮਦੂਤ ਦਾ ਝੋਟਾ ਦਾ ਲਈ ਫਿਰਦੇ ਆ।
ਉਹ ਨਹੀਂ, ਆਪਣੇ ਝੋਟੇ ਤੋਂ ਹੀ ਡਰ ਗਏ।
ਉਹ ਵੰਡ ਕੇ ਜਾਣੇ ਆ ਗਿਫਟ, ਸਾਰੇ ਕੋਟ ਦੋਨੇ ਚ ਹੀ ਵੰਡ ਕੇ ਜਾਣੇ ਆ। ਇੱਧਰ ਦੀ ਕੱਟ ਕਰਾ, ਇੱਧਰ ਜਵਾਕ ਜੇ ਬਹੁਤ ਆਉਂਦੇ ਨੇ।
ਨਹੀਂ ਪਾਲੇ ਮਾਰਤਾ ਅੱਜ ਜੱਦੀਆਂ ਸੈਂਟਾ ਕਲੌਜ ਦੀਆਂ।
ਨਹੀਂ ਮਾਸੀ, ਸੈਂਟਾ ਕਲੌਸ ਦਾ ਦਿਖਾ ਦੇ, ਸਾਰਾ ਪਿੰਡ ਘੁਮਾ ਲੈ।
ਨਹੀਂ ਦਿਖਾ ਦੂੰਗੀ, ਨਹੀਂ ਸਬਰ ਕਰੋ, ਨਹੀਂ ਸਬਰ ਕਰੋ।
ਨਹੀਂ ਨਾਲੇ ਇੱਕ ਹੋਰ ਗੱਲ ਦੱਸ ਮੈਨੂੰ, ਆ ਸਾਰਾ ਪਿੰਡ ਸੁੰਨ ਸਰਾਏ ਪਈ ਐ, ਸਾਰੇ ਗੇਟ ਭੇੜੇ ਬੈਠੇ, ਕੀ ਗੱਲ ਹੋ ਗਈ?
ਨੀ ਨਪੁੱਤਿਆਂ ਦਾ ਸੋਡਾ ਜਿਹੜਾ ਜੰਟਾ ਤਾਇਆ ਨਾ, ਅੱਜ ਝੋਟੇ ਤੇ ਚੜਿਆ ਫਿਰਦਾ।
ਹਾਂ
ਆਹ ਦੇਖ ਪੈੜਾਂ ਪੰਗਾਂ ਝੋਟੇ ਦੀਆਂ ਆਂਗਾ।
ਹਾਂ ਨੀ।
ਨੀ ਭੈਣੇ ਪੁੱਛਣਾ ਨੀ, 100 ਲੁੱਚੜਾਂ ਦਾ ਲੁੱਚੜਾ ਉਹ ਤਾਂ, ਜੋ ਜਿਹੜੀ ਗਲੀ ਲੰਘਦਾ ਹੈ ਲੋਕ ਫੱਟ ਬਾਰ ਬੰਦ ਕਰ ਦਿੰਦੇ ਹੈਗੇ ਵੀ ਕਿਤੇ ਟੱਕਰ ਨਾ ਮਾਰੇ।
ਕੀ ਝੋਟਾ
ਅੱਛਾ,
ਨੀ ਝੋਟਾ ਕਾਹਨੂੰ, ਨੀ ਜਿਹੜਾ ਝੋਟੇ ਉੱਤੇ ਝੋਟਾ ਬੈਠਾ ਜੰਟਾ, ਨੀ ਉਹ ਤਾਂ ਬਾਹਲਾ ਹਰਾਮੀ, ਇੱਕ ਨੰਬਰ ਦਾ ਹਰਾਮੀ ਹੈ। ਸੋਨੂੰ ਮੈਂ ਕਹੀ ਜਾਂਦੀ ਆ ਵੀ ਤੁਸੀਂ ਘਰੇ ਚੱਲੋ, ਉੱਥੇ ਦਰਸ਼ਨ ਕਰਾ ਦੂੰਗੀ। ਮਾੜਾ ਜਿਹਾ ਮੈਥੋਂ ਝਿਪਦਾ, ਮੈਂ ਕਹਿ ਦੂੰਗੀ ਮਾੜਾ ਮੋਟਾ ਉਹਨੂੰ। ਹਾਂ
ਸਾਨੂੰ ਤਾਂ ਕਿਹੜਾ ਦਿਖਾ, ਅਸੀਂ ਤਾਂ ਕਿਰਾਇਆ ਭਾੜਾ ਲਾ ਕੇ ਆਈਆਂ ਹੁਣ ਇੰਨੀ
ਨੀ
ਪਰ ਮੁੜਨਾ ਫਿਰ ਅਸੀਂ
ਦੂਰੋਂ।
ਵੂ ਨੀ ਹਰਮਨ,
ਨਹੀਂ ਉਹ ਤਾਂ ਸੈਂਟਾ ਕਲੌਸ ਦੇਖਣ ਵਗ ਗਿਆ, ਕਿਉਂ ਟੈਨਸ਼ਨ ਲੈਣ ਨੂੰ,
ਨਹੀਂ ਹਰ
ਨੀ ਕਿਹਦੇ ਨਾਲ ਜਾ ਵੜਿਆ?
ਉਹ ਤਾਂ ਇਕੱਲੇ ਹੀ ਵਗ ਗਿਆ।
ਤੇ ਪਿੰਡ ਦੇ ਜਵਾਕਾਂ ਨਾਲ ਵਗ ਗਿਆ
ਨੀ ਕੱਲਾ ਕਿਉਂ ਜਾਣ ਦਿੱਤਾ?
ਕੋਈ ਨਾ।
ਨੀ ਮਿੱਧ ਦੂਗਾ।
ਨਹੀਂ ਕਿਧਰੇ ਨਹੀਂ ਕੋਈ ਮਿੱਦਾ ਉਹਨੂੰ।
ਨੀ ਕੋਈ ਨਹੀਂ ਮਿੱਧਦਾ, ਨੀ ਝੋਟਾ ਮਿੱਧ ਦੂਗਾ ਜਿਹੜਾ ਝੋਟੇ ਉੱਤੇ ਝੋਟਾ ਬੈਠਾ। ਭੈਣੇ ਦੋ ਹੋ ਗਏ ਮਾਨ ਨੀ, ਤਾਂ ਹੀ ਤਾਂ ਪਿੰਡ ਵਿੱਚ ਸੁੰਨਾ ਪਿਆ ਵਾ। ਚਲੋ ਆਜੋ ਤੁਸੀਂ, ਆਜੋ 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 ਆਜੋ।
ਜਲਦੀ ਤੁਰ ਪਾ ਤਾਂ ਮੁੜਨਾ ਵੀ ਆ।
ਕਾਲੀ ਨਾ ਕਰਿਓ ਤੁਸੀਂ, ਕਾਲੀ ਨਾ ਕਰਿਓ, ਮੈਂ ਆਪੇ ਦਰਸ਼ਨ ਕਰਵਾ ਦੂੰਗੀ। ਤੇ ਇੱਕੋ ਦੀ ਅੱਖ ਚ ਅੱਖ ਨਹੀਂ ਪਾਉਣੀ ਤੁਸੀਂ ਜੰਟੇ ਤਾਂ ਇਹਦੀ ਚ, ਉਹ ਤਾਂ ਅੱਖਾਂ ਨਾਲ ਹੀ ਇਸ਼ਕ ਲੜਾ ਲੈਂਦਾ।
ਕਿਉਂ?
ਹਾਂ ਸੁਣੋ, ਹਾਂ ਤੂੰ ਵੀ ਸੰਭਲ ਕੇ ਰਹੀਂ ਕੁੜਗੇ।
ਅੱਛਾ ਚਲ ਕੋਈ ਨਹੀਂ,
ਇਹ ਸ਼ਹਿਰਾਂ ਵਾਲੀਆਂ ਗੱਲਾਂ ਸ਼ਹਿਰਾਂ ਨਾਲ ਰਹੀਆਂ, ਪਿੰਡਾਂ ਵਾਲੀਆਂ ਪਿੰਡਾਂ ਨਾਲ ਹੁੰਦੀਆਂ ਗਾ।
ਠੀਕ ਆ ਮਾਸੀ, ਕੋਈ ਗੱਲ ਨਹੀਂ।
ਹਾਂ ਹਾਂ ਹੋਰ ਚਲੋ ਚਲੋ ਫਿਰ ਚਲੋ, ਨਿਗਾਹ ਰੱਖਿਓ ਨਹੀਂ ਕਿਤੇ ਮਗਰ ਹੀ ਬੜੇ ਬੜੋ ਜੀ ਆਜੇ।
ਕੋਈ ਨਹੀਂ ਗੱਲ ਨਹੀਂ, ਚੱਲ ਛੇਤੀ ਛੇਤੀ ਚਲੋ, ਕਿੱਥੇ ਜੇ ਰਹਿ ਗਏ।
भाईजान, सेंटा क्लोजा कहाँ पे मिलेगा? सारा गांव घुमा चुके हो आप हमें।
ਬੰਬੂ ਯਾਰ ਫੋਨ ਫੋਨ ਕਰ ਲਾ, ਕਿੱਥੇ ਆ ਯਾਰ ਉਹ?
ਉਹ ਪ੍ਰਾਹੁਣਿਆਂ ਲਾਈ ਤਾਂ ਜਾਣਾ, ਖੜ ਜਾ ਯਾਰ, ਲਾਈ ਤਾਂ ਜਾਣਾ ਹੁਣ।
जल्दी करो भाई।
ਉਹ ਰਾਜੂ ਕਿੱਥੇ ਤਾਇਆ ਜੰਟਾ ਯਾਰ, ਦੱਸ ਦੇ ਨਾ। ਅੱਛਾ ਸਾਡੇ ਵਾਲੀ ਗਲੀ 'ਚ ਫਿਰਦਾ, ਠੀਕ ਹੈ ਠੀਕ ਹੈ ਠੀਕ ਹੈ, ਉਹ ਸਾਡੇ ਵਾਲੀ ਗਲੀ 'ਚ ਆ, ਚਲੋ।
चलो, शुक्र है, शुक्र है भाई, चलो भाई।
ਆਜੋ ਸ਼ੇਖ ਸਾਹਿਬ, ਇੱਧਰ ਹੀ ਆਈ। ਆਜੋ ਸ਼ੇਖ ਸਾਹਿਬ।
ਨਹੀਂ ਪਿੰਡਾਂ ਵਾਲਾ ਤਾਂ ਬਾਹਲਾ ਗਰਮ ਹੁੰਦਾ, ਸ਼ਹਿਰ ਵਾਲਾ ਸੈਂਟਰ ਕੋਲ ਤਾਂ ਠੰਡਾ ਹੁੰਦਾ। ਇਹ
ਹੁਰਰ, ਬੁਰਰ, ਬੁਰਰ।
ਉਹ ਆ ਗਿਆ ਤੁਹਾਡਾ ਪਤੰਦਰ। ਉਹ ਤਾਂ ਕਿੱਧਰ ਚੱਲੀਏ?
ਇੱਧਰ ਮੋੜ, ਇੱਧਰ ਇੱਧਰ। ਹਾਂ ਹਾਂ,
ਲੈ ਪਾ ਲਓ ਦਰਸ਼ਨ, ਧਰਤੀ ਕਰੀ ਜਾਂਦੀ।
ਮਾਸੀ ਝੋਟਾ ਲਈ ਆਉਂਦਾ ਤਾਂ।
ਘਬਰਾਉਣੀਆਂ ਕਿਉਂ ਐ?
ਨਾ ਮਾਸੀ ਡਰ ਲੱਗਦਾ ਇਹਦੇ ਤੋਂ ਤਾਂ।
ਇਹ ਕਿਉਂ ਡਰਦੀਆਂ ਐ? ਨਹੀਂ ਦੇਖ ਕਿੱਡਾ ਸੋਹਣਾ ਲੱਗਦਾ ਨਹੀਂ ਸਾਡਾ ਪਿੰਡ ਵਾਲਾ ਜੰਟਾ ਤਾਇਆ।
ਮੈਰੀ ਕ੍ਰਿਸਮਸ।
ਨਹੀਂ ਇਸ ਤਾਂ ਗਿਫਟ ਲਵਾਂਗੀਆਂ, ਕਿਹੜੇ ਵੇਲੇ ਦੀਆਂ ਸਡੀਕੀ ਜਾਂਦੀਆਂ ਇਹਨੂੰ।
ਦੇਊਗਾ ਤੁਹਾਨੂੰ ਸੱਤਾਂ ਰੁਪਈਆਂ ਦੀ ਭੁੱਬਲ ਤੁਹਾਨੂੰ। ਹੁਣ ਡਰਦੀਆਂ ਕਿਉਂ ਐ?
ਨਹੀਂ
ਨੇੜੇ ਹੋ ਜਾਓ। ਜੰਟਾ ਤਾਇਆ ਜੀ, ਕੁੜੀਆਂ ਡਰਦੀਆਂ ਐ, ਝੋਟਾ ਮਗਰ ਬੰਨਿਆ ਆਇਓ।
ਨਾ ਮਾਸੀ ਡਰ ਲੱਗਦਾ ਭੈਣੇ ਮੈਨੂੰ ਤਾਂ।
ਤੁਸੀਂ ਘਰੇ ਆ ਜਾਓ ਜੀ, ਘਰੇ ਆ ਜਾਓ, ਘਰੇ ਆ ਜਾਓ ਜੀ ਤੁਸੀਂ।
ਆ ਜਾਂਦੇ ਆ ਜੀ, ਝੋਟਾ ਇੱਥੇ ਬਣਦੇ ਮੁੰਡਿਆ।
ਇਹ ਸ਼ਹਿਰੋਂ ਆਈਆਂ ਕੁੜੀਆਂ ਸਪੈਸ਼ਲ ਤੇਰੇ ਦਰਸ਼ਨ ਕਰਨ।
ਅੱਛਾ ਅੱਛਾ, ਮੈਰੀ ਕ੍ਰਿਸਮਸ।
ਤੁਸੀਂ ਅੰਦਰ ਆ ਜਾਓ ਜੀ।
ਮਾਸੀ, ਕਿਹੋ ਜਿਹਾ ਇਹ?
ਇਹ ਤਾਂ ਇਹੋ ਜਿਹਾ ਹੀ ਹੈ।
ਮਾਸੀ, ਡਰ ਲੱਗੀ ਜਾਂਦਾ ਮੈਨੂੰ ਤਾਂ।
ਡਰਦੀਆਂ ਕਿਉਂ ਆ?
ਓਏ ਆਹ ਸਮਾਨ ਤਾਂ ਚੱਕ ਲਿਆਉਂਦਾ, ਰਾਹ 'ਚ ਹੀ ਸਿੱਟਿਆ ਤਾਂ ਉਹ ਹੱਫ ਲੈ ਫਿਰਦਾ।
ਓਏ ਕੋਈ ਨਾ, ਮਾਲ ਦੇਖ ਮਾਲ।
ਉਹ ਤਾਇਆ, ਉਰੇ ਆ, ਗੱਲ ਸੁਣ, ਉਹ ਨੰਬਰ ਤਾਂ ਲੈ ਲਾ।
ਹਾਂ, ਕਿਹੜੀ ਆ?
ਉਹਦਾ ਲੈ ਲਾ, ਦਰਾਣੀ ਦਾ।
ਨੰਬਰ ਹੀ ਦੇ ਦਿਓ ਭਾਈ।
ਮਾਸੀ,
ਇਹ ਚੱਲ ਪਰਾ।
ਨੰਬਰ ਪਹਿਲਾਂ ਸਾਨੂੰ ਗਿਫਟ ਦੇ।
ਗਿਫਟ ਵੀ ਦੇਵਾਂਗੇ ਤੁਹਾਨੂੰ, ਗਿਫਟ ਵੀ ਦੇਵਾਂਗੇ।
ਇਹ ਤਾਂ ਤਲਵਾਰ ਚੱਕੀ ਫਿਰਦਾ।
ਨਹੀਂ, ਕੁਛ ਨਹੀਂ ਕਹਿੰਦਾ, ਗਿਫਟ ਦੇਊਗਾ ਹੁਣ ਤਾਂ ਤੁਹਾਡੀ ਰੂਹ ਖੁਸ਼ ਹੋ ਜੂ, ਰੂਹ ਖੁਸ਼ ਹੋ ਜੂ।
ਗਿਫਟ ਦੇਊਗਾ, ਗਿਫਟ ਦੇਊਗਾ।
ਆਹਾ ਹਾ ਹਾ,
ਹਾਏ ਮਾਸੀ, ਕੀ ਕੁਛ ਦੇਈ ਜਾਂਦਾ ਇਹ?
ਓ ਫੜ ਲੈ ਬੀਬਾ, ਮੈਰੀ
ਮੈਂ ਨਹੀਂ ਫੜਨਾ ਬਸ,
ਮਾਸੀ, ਤੂੰ ਲੈ ਲਾ, ਮਾਸੀ ਦੇ ਕੰਮ ਦੀ ਹੈ ਤਾਂ।
ਕ੍ਰਿਸਮਸ। ਫੜ ਲੈ, ਫੜ ਲੈ, ਫੜ ਲੈ।
ਵੇ ਚੌਰਿਆ, ਜਿਹੜੀਆਂ ਤੇਰੇ ਢਿੱਡ 'ਚ ਆ ਨਾ, ਉਹ ਮੇਰੇ ਨੌਹਾਂ 'ਚ ਐ।
ਮੈਂ ਨਹੀਂ।
ਤੁਰਦਾ ਬੜੇ ਥੋ, ਚੱਲ ਫਿਰ।
ਮੈਰੀ ਕ੍ਰਿਸਮਸ, ਮੈਰੀ ਕ੍ਰਿਸਮਸ। ਚੱਲ ਮੇਰੇ ਨਾਲ।
ਆ ਛੱਡ ਬਾਂਹ ਕੁੜੀ ਦੀ, ਛੱਡ ਛੱਡ ਛੱਡ।
ਕੋਈ ਨਾ, ਝੁੰਬੀ ਚ ਲੈ ਆਇਓ।
ਛੱਡ ਦੇ ਮੇਰੀ ਭੈਣ ਨੂੰ।
ਵੇ ਤੇਰਾ।